ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗੁਰਦੁਆਰਾ ਮਹਿਲ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਇਤਿਹਾਸਕ ਸਥਾਨ ਆ ਜੀ ਪਾਤਸ਼ਾਹੀ ਦਸਵੀਂ ਦਾ, ਤੇ ਬਾਬਾ ਜੀ ਤੋਂ ਸਾਰਾ ਇਤਿਹਾਸ ਆਪਾਂ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਵੇਖ ਰਹੇ ਹੋ ਸਾਰਾ, ਇਹ ਗੁਰਦੁਆਰਾ ਮਹਿਲ ਸਾਹਿਬ ਪਾਤਸ਼ਾਹੀ ਦਸਵੀਂ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਵਿੱਚ ਹੈ। ਇਸ ਪਾਵਨ ਸਥਾਨ ਤੇ ਦਸਮ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਨੇ ਚਰਨ ਪਾਏ ਸੀ। ਜਦੋਂ ਮਹਾਰਾਜ ਪਿੱਛੇ ਮਾਛੀਵਾੜੇ ਦਾ ਜੰਗਲ ਤੇ ਇਧਰੋਂ ਮਾਲਵੇ ਨੂੰ ਆਏ ਤੇ ਇਧਰ ਦੀਨਾ ਕਾਂਗੜ ਪੈਂਦਾ ਨੇੜੇ, ਉੱਥੇ ਮਹਾਰਾਜ ਨੇ ਜਫਰਨਾਮਾ ਸਾਹਿਬ ਲਿਖਿਆ। ਤਾਂ ਉਸ ਵੇਲੇ ਇੱਥੇ ਜਿਹੜੇ ਭਾਈ ਭਗਤਾ ਜੀ ਸੀ, ਭਾਈ ਬਹਿਲੋ ਜੀ ਦੇ ਪੋਤਰੇ, ਇਹ ਉਹ ਭਾਈ ਬਹਿਲੋ ਜੀ ਜਿਹਨੂੰ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਭਾਈ ਬਹਿਲੋ ਸਭ ਤੋਂ ਪਹਿਲੋਂ, ਜਿਨ੍ਹਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਨਗਰ ਵਸਾਇਆ ਸੀ ਭਾਈ ਭਗਤਾ ਜੀ ਨੇ, ਭਾਈ ਬਹਿਲੋ ਜੀ ਦੇ ਪੋਤਰੇ ਨੇ। ਤਾਂ ਉਸ ਵੇਲੇ ਫਿਰ ਇੱਥੇ ਆ ਕੇ ਜਦੋਂ ਪਤਾ ਲੱਗਿਆ ਭਾਈ ਭਗਤਾ ਜੀ ਨੂੰ ਵੀ ਦਸਮ ਪਾਤਸ਼ਾਹ ਆਏ ਆ, ਉਹ ਆਪਣੇ ਪੰਜ ਪੁੱਤ ਤਾਰਾ, ਭਾਰਾ, ਮਿਹਰਾ ਤੇ ਬਖਤਾ ਤੇ ਭਾਈ ਗੁਰਦਾਸ ਜੀ, ਪੰਜਾਂ ਨੂੰ ਲੈ ਕੇ, ਸੰਗਤਾਂ ਨੂੰ ਨਾਲ ਲੈ ਕੇ ਮਹਾਰਾਜ ਨੂੰ ਬੜੇ ਅਦਬ ਨਾਲ ਲੈਣ ਗਏ। ਦਸਮ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਇੱਥੇ 3 ਦਿਨ ਰਹੇ। ਇਹ ਭਾਈ ਭਗਤਾ ਜੀ ਦਾ ਘਰ ਆ। ਥੱਲੇ ਇੱਧਰ ਉਹ ਤੁਸੀਂ ਦੇਖਿਓ ਬਣੀ ਹੋਈ ਆ, ਪੁਰਾਤਨ ਕੰਧ ਵੀ ਮੌਜੂਦ ਆ ਭਾਈ ਭਗਤਾ ਜੀ ਦੇ ਘਰ ਦੀ, ਜਿੱਥੇ ਦਸਮ ਪਾਤਸ਼ਾਹ ਬੈਠੇ। 3 ਦਿਨ ਮਹਾਰਾਜ ਰਹੇ ਇੱਥੇ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਸੰਗਤਾਂ ਨੂੰ ਰੱਬੀ ਉਪਦੇਸ਼ ਵੰਡਿਆ, ਬਾਣੀ ਨਾਲ ਜੋੜਿਆ। ਤੇ ਇੱਥੇ ਮਹਾਰਾਜ ਨੇ ਬਚਨ ਕੀਤੇ ਵੀ ਭਾਈ ਸ਼ਰਧਾ ਭਾਵਨਾ ਨਾਲ ਆਉਣ ਵਾਲਿਆਂ ਨੂੰ ਗੁਰੂ ਸੁਮੱਤ ਦੇਵੇਗਾ, ਸ਼ਬਦ ਨਾਲ ਜੋੜੇਗਾ, ਜੀਵਨ ਸਵਰੇਗਾ, ਮਨ ਦੀਆਂ ਭਾਵਨਾਵਾਂ ਪੂਰੀਆਂ ਹੋਣਗੀਆਂ, ਬਖਸ਼ਿਸ਼ਾਂ ਵਰਤਣਗੀਆਂ। ਇਸੇ ਪਿੰਡ ਵਿੱਚ ਇੱਕ ਖੂਹ ਹੈ, ਇਤਿਹਾਸਕ ਖੂਹ ਹੈ, ਜਿਹਨੂੰ ਕਿਹਾ ਜਾਂਦਾ ਭਾਈ ਭੂਤਾਂ ਵਾਲਾ ਖੂਹ ਕਹਿ ਦਿੰਦੇ ਨੇ। ਉਹ ਖੂਹ ਵੀ ਉਸ ਵੇਲੇ ਭਾਈ ਭਗਤਾ ਜੀ ਨੇ ਲੋੜ ਮੁਤਾਬਕ ਇੱਥੇ ਖੂਹ ਲਵਾਇਆ। ਸੰਗਤਾਂ ਉੱਥੇ ਵੀ, ਇਤਿਹਾਸਕ ਸਥਾਨ ਹੈ ਨਗਰ ਦਾ, ਬੜੀ ਸ਼ਰਧਾ ਭਾਵਨਾ ਨਾਲ ਨਮਸਕਾਰਾਂ ਕਰਦੀਆਂ। ਇਸੇ ਨਗਰ 'ਚ ਖੂਹ ਦੇ ਨੇੜੇ ਜਿਹੜਾ ਗੁਰਦੁਆਰਾ ਹੈ, ਉੱਥੇ ਛੇਵੇਂ ਪਾਤਸ਼ਾਹ ਵੀ ਆਏ। ਇਤਿਹਾਸ ਕਹਿੰਦੇ ਦਸਵੇਂ ਪਾਤਸ਼ਾਹ ਤੇ ਆਏ ਆਏ ਆ, ਛੇਵੇਂ ਪਾਤਸ਼ਾਹ ਵੀ ਆਏ। ਤੋ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਮਹਿਲ ਸਾਹਿਬ ਭਗਤਾ ਭਾਈ ਕਾ, ਦਸਮ ਪਾਤਸ਼ਾਹ ਦਾ ਇਤਿਹਾਸਕ ਸਥਾਨ ਹੈ, ਭਾਈ ਭਗਤਾ ਜੀ ਦਾ ਘਰ ਹੈ। ਤੋ ਇੱਥੇ ਮਹਾਰਾਜ ਦੀ ਕਿਰਪਾ ਨਾਲ ਪੂਰਨ ਗੁਰਮਤਿ ਮਰਿਆਦਾ ਅਨੁਸਾਰ ਸਾਰੀਆਂ ਸੇਵਾਵਾਂ ਚੱਲਦੀਆਂ। ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਨਾਲ ਗੁਰਬਾਣੀ, ਨਿਤਨੇਮ, ਕਥਾ, ਕੀਰਤਨ, ਗੱਤਕੇ ਦੀ ਜਿਹੜੀ ਟੀਮ ਹੈ ਇੱਥੋਂ ਦੀ, ਬੱਚਿਆਂ ਦੇ ਦਸਤਾਰਾਂ ਦੇ ਕੈਂਪ, ਗੁਰਬਾਣੀ ਦੀ ਸੰਥਿਆ, ਇਹ ਸਾਰੇ ਪ੍ਰਵਾਹ ਚੱਲਦੇ ਆ। ਸੋ ਗੁਰੂ ਕਿਰਪਾ ਕਰੇ ਭਾਈ, ਦਰਸ਼ਨ ਦੀਦਾਰ ਜਦੋਂ ਵੀ ਆਓ ਕਰੋ, ਆਪਣਾ ਜੀਵਨ ਸਫਲ ਕਰੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।